ਮੈਂ ਤਾਂ ਕਹਿੰਦਾ ਚੌੜੇ ਨੂੰ ਫਾਂਸੀ ਟੰਗੋ, ਮੈਂ ਤਾਂ ਕਹਿੰਦਾ ਚੌੜੇ ਨੂੰ ਫਾਂਸੀ ਟੰਗੋ, ਪਰ ਜਿੱਦਣ 10 ਸਾਲ ਬਾਅਦ ਇਹ ਵੀ ਬੰਦੀ ਸਿੱਖ ਹੋਊਗਾ, ਇਹਨੂੰ ਵੀ ਛਡਾਉਣ ਵਾਲੇ ਜਿਹੜੇ ਆ ਉਹ ਵੀ ਆਹ ਹੈ ਮੇਰੀ ਗੱਲ।
ਲੱਗਦਾ ਤੁਹਾਨੂੰ ਕਿ ਹੱਲ ਹੋਊਗਾ ਬੰਦੀ ਸਿੰਘਾਂ ਦਾ? ਤੇ ਭਾਈ ਰਾਜੋਆਣਾ ਦੀ ਗੱਲ ਕੀਤੀ ਜਾਵੇ, ਉਹ ਵੀ ਤੁਸੀਂ ਤਲਖੀ ਪਰ ਜਿਹੜਾ ਬਿਆਨ ਦਿੰਦੇ ਹੋ, ਕੀ ਲੱਗਦਾ ਕੀ
ਨਹੀਂ, ਹੁਣ ਮੈਨੂੰ ਨਹੀਂ ਲੱਗਦਾ ਹੱਲ ਹੋ, ਕਿਉਂਕਿ ਜਿਹੜੇ ਹੱਲ ਕਰਾਉਣ ਵਾਲੇ ਸੀਗੇ, ਜਿਹੜੇ ਵਕੀਲ ਕਰਦੇ ਸੀ, ਜਿਹੜੇ ਉਹਨਾਂ ਦੀਆਂ ਹਾਮੀਆਂ ਭਰਦੇ ਸੀ, ਜਿਹੜੇ ਉਹਨਾਂ ਨੂੰ ਅਵਾਰਡ ਦਿੰਦੇ ਸੀ, ਉਹਨਾਂ ਦਾ ਪਾਸਾ ਹੀ ਜਿਹੜਾ ਉਹਨਾਂ ਨੂੰ ਵੀ ਹੁਣ ਸਮਝ ਆ ਗਈ ਵੀ ਇਹ ਕੀ ਨੇ।
ਅੱਛਾ ਜੀ।
ਮੇਰੇ ਵੱਲੋਂ ਕੋਈ ਆਬਜੈਕਸ਼ਨ ਨਹੀਂ, ਪਰ
ਅੱਜ ਕੱਲ੍ਹ ਰਾਜੋਆਣਾ ਦੀ ਰਿਹਾਈ ਦੀ ਗੱਲ ਚੱਲਦੀ ਹੈ ਜੀ, ਤੁਹਾਡਾ ਕੀ ਸਟੈਂਡ ਹੋਊਗਾ?
ਨਹੀਂ, ਮੈਂ ਤਾਂ ਕਹਿ ਤਾ ਵੀ ਸਾਡਾ ਤਾਂ ਕੋਈ ਇਹ 'ਤੇ ਲੈਣਾ ਦੇਣਾ ਨਹੀਂ, ਜੋ ਮਰਜ਼ੀ ਕਰੋ।
ਸਰ, ਚੌੜੇ ਨੂੰ ਲੈ ਕੇ ਤੁਸੀਂ ਬਿਆਨ ਦਿੱਤਾ ਸੀਗਾ ਕਿ ਉਹਨੂੰ ਸਨਮਾਨਿਤ ਕਰਨਾ ਚਾਹੀਦਾ, ਉਹਦੀ ਗੈਲਰੀ 'ਚ ਫੋਟੋ ਲੱਗਣੀ ਚਾਹੀਦੀ।
ਇਹ ਗੱਲ ਨਾ ਕਈ ਵਾਰ ਸਮਝ 'ਚ, ਕਿਉਂਕਿ ਹੁਣ ਮੈਂ ਆਪਣੀ ਸੋਚ ਨਾਲ ਗੱਲ ਕਹਿਣਾ, ਜਿਹਨੇ ਮੂਹਰੇ ਆ ਉਹਨੇ ਸਮਝਣਾ ਆਪਣੀ ਸੋਚ ਨਾਲ। ਮੈਂ ਇਹ ਕਿਹਾ ਸੀ ਵੀ ਜਦੋਂ ਜਦੋਂ ਬਗਾਨੇ ਦੇ ਘਰੇ ਅੱਗ ਲੱਗੀ ਹੋਵੇ ਨਾ, ਬਗਾਨੇ ਦੇ, ਤਾਂ ਉਹ ਲੋਹੜੀ ਲੱਗਦੀ ਆ, ਜਦੋਂ ਆਪਣੇ ਘਰੇ ਲੱਗੇ ਸੇਕ ਲੱਗਦਾ। ਮੈਂ ਇਹ ਕਹੀ ਸੀ ਵੀ ਜਿਵੇਂ ਤੁਸੀਂ ਰਾਜੋਆਣੇ ਨੂੰ ਕਹਿੰਦੇ ਸੀ ਨਾ, ਜਿਵੇਂ ਤੁਸੀਂ ਰਾਜੋਆਣੇ ਨੂੰ ਕਹਿੰਦੇ ਸੀ ਬਈ ਇਹ ਬੰਦੀ ਸਿੰਘ ਆ, ਇਹਨੂੰ ਇਹਦੀ ਫੋਟੋ ਦਰਬਾਰ ਸਾਹਿਬ ਦੇ ਉੱਥੇ ਮਿਊਜ਼ੀਅਮ 'ਚ ਲਾਓ, ਇਹਨੂੰ ਸਨਮਾਨ ਕਰੋ, ਇਹਦੀ ਭੈਣ ਨੂੰ ਇਲੈਕਸ਼ਨ ਲੜਾਓ, ਵੀ ਹੁਣ ਇਹ ਜਿਹੜਾ ਚੌੜਾ ਏ, ਇਹ ਸਰਦਾਰ ਬੇਅੰਤ ਸਿੰਘ ਦੇ ਅਸੈਸੀਨੇਸ਼ਨ ਸੀ, ਇਹ ਸਭ ਤੋਂ ਵੱਡੀ ਬੜੈਲ ਜੇਲ੍ਹ ਟਨਲ ਜਿਹੜੀ ਤਾਰਾ, ਭਿਉਰਾ, ਹਵਾਰਾ ਜਿਹਨੇ ਭਜਾਏ ਸੀ, ਇਹ ਉਹ ਸਕੀਮ ਬਣਾਉਣ ਵਾਲਾ ਇਹ ਚੌਰਾ ਸੀ। ਉਦੋਂ ਬਾਅਦ 2009 'ਚ ਮੈਨੂੰ ਬਰੂਦ ਦੀ ਗੱਡੀ ਭਰ ਕੇ ਐਂਬੈਸਡਰ ਮੇਰੇ ਕੌਨਵਾਈ 'ਚ ਮਾਰਨ ਲਈ ਇਹ ਜੇਲ੍ਹ 'ਚ ਗਿਆ ਸੀ। ਮੈਂ ਇਹ ਕਹਿੰਦਾ ਸੀ ਵੀ ਅੱਜ ਜੋ ਸਾਡੀ ਉਮਰ ਸੀ 18 19 ਸਾਲ ਮੇਰੀ ਉਮਰ ਸੀ, ਅੱਜ ਸੁਖਬੀਰ ਦੇ ਬੱਚਿਆਂ ਦੀ ਉਮਰ ਹੈ। ਅੱਜ ਮਜੀਠੀਆ ਸਾਹਿਬ ਤੁਹਾਡੇ ਦਰਦ ਹੋਇਆ ਨਾ, ਹਜੇ ਤਾਂ ਗੋਲੀ ਚੱਲੀ ਉਹ ਇੱਧਰ ਨੂੰ ਆ ਕਿੱਧਰੇ ਨੂੰ। ਸਾਡੇ ਤਾਂ 17 ਬੰਦੇ, ਛੱਡ ਦੋ ਸਰਦਾਰ ਬੇਅੰਤ ਸਿੰਘ ਜੀ ਨੂੰ, ਛੱਡ ਦੋ ਸਰਦਾਰ ਬੇਅੰਤ ਸਿੰਘ ਨੂੰ, ਅਸੀਂ ਨਹੀਂ ਕਹਿੰਦੇ। ਜਿਹੜੇ ਨਾਲ 17 ਬੰਦੇ ਸ਼ਹੀਦ ਹੋਏ, ਡਾਕਟਰ, ਉਹਦਾ ਕੀ ਕਸੂਰ ਸੀ ਉਹਦੇ ਬੱਚਿਆਂ ਦਾ? MLA ਜਿਹਦਾ ਵਿਆਹ ਹੋਏ ਨੂੰ ਸਾਲ ਹੋਇਆ ਸੀ,
ਉਹ ਚੁੱਪ ਕਰ ਜਾਓ ਭਾਈ, ਸਾਇਲੈਂਟ।
ਡਰਾਈਵਰ ਦਰਸ਼ਨ ਸਿੰਘ ਜਿਹਦਾ 1 ਮਹੀਨੇ ਦਾ ਬੱਚਾ ਸੀ, NSG ਵਾਲੇ ਰਾਜਸਥਾਨ ਦੇ, CRP ਵਾਲੇ ਬਿਹਾਰ ਦੇ, ਹਰਿਆਣਾ ਪੁਲਿਸ ਦੇ, ਉਹ 17 ਬੰਦਿਆਂ ਦਾ ਜਿਹੜੇ ਚੀਥੜੇ ਉਡਾਏ ਨੇ ਰਾਜੋਆਣੇ ਹੋਣਾਂ ਨੇ, ਮੈਂ ਤਾਂ ਉਹਦਾ ਹਿਸਾਬ ਮੰਗਦਾ ਸੀ ਵੀ ਉਹਨਾਂ ਦੇ ਪਰਿਵਾਰਾਂ ਨੂੰ ਕੀ ਕਹੀਏ ਜਿਨ੍ਹਾਂ ਦੇ ਘਰ ਵਾਲਾ ਘਰ ਵਾਲੀ, 17 ਮਤਲਬ 50 ਪਰਿਵਾਰ ਤਬਾਹ ਹੋ ਗਏ ਪੰਜਾਬ ਪਰ, ਤੇ ਉਹਨਾਂ ਨੂੰ ਛੱਡਣ ਦੀ ਗੱਲ ਕਰਦੇ ਆ। ਮੈਂ ਇਹ ਕਹਿੰਦਾ ਸੀ ਵੀ ਇਹ ਸੱਪ ਨੇ, ਸੱਪਾਂ ਨੂੰ ਦੁੱਧ ਦਓਗੇ ਡੰਗ ਮਾਰਨਗੇ। ਉਹ ਡੰਗ ਹੁਣ sukhbir badal ਦੇ ਮਾਰਿਆ।
ਲਾਓ ਮਿਊਜ਼ੀਅਮ 'ਚ। ਮੈਂ ਕਿਹਾ ਫੋਟੋ ਹੁਣ ਨਹੀਂ ਨਾ ਲਾਉਣੀ, ਹੁਣ ਅਵਾਰਡ ਨਹੀਂ ਨਾ ਦੇਣਾ ਉਹਨੂੰ, ਹੁਣ ਕਹਿੰਦੇ ISI ਦਾ ਏਜੰਟ। ਮੈਂ ਇਹੀ ਸਮਝਾਉਂਦਾ ਸੀ ਉਦਣ ਦਾ ਵੀ ਜਿਸ ਤਨ ਲਾਗੇ ਬਸ, ਹੁਣ ਉਹ ਤਨ ਤੇ ਲੱਗ ਗਈ। ਤੇ ਹੁਣ
ਇੱਕ ਨਾ ਉਹਨਾਂ ਨੇ ਕਿਹਾ ਜੀ ਨਰਾਇਣ ਚੌੜੇ ਨੂੰ ਸਿੱਖ ਪੰਚ ਉਹ ਕਰ ਦੇਣਾ ਚਾਹੀਦਾ, ਬੀਇੰਗ ਏ ਸਿੱਖ ਤੁਸੀਂ ਕੀ ਕਹਿੰਦੇ ਹੋ ਜੀ?
ਛੇਕਣਾ ਚਾਹੀਦਾ।
ਮੈਂ ਤਾਂ ਕਹਿੰਦਾ ਕੁਛ ਕਰਨ, ਜਿਹੜਾ ਕ੍ਰਿਮੀਨਲ ਬੰਦਾ ਉਹਨੂੰ ਕ੍ਰਿਮੀਨਲ ਨਾਲ ਡੀਲ ਕਰਨਾ ਚਾਹੀਦਾ। ਮੈਂ ਤਾਂ ਕਹਿੰਦਾ ਚੌੜੇ ਨੂੰ ਫਾਂਸੀ ਟੰਗੋ, ਮੈਂ ਤਾਂ ਕਹਿੰਦਾ ਚੌੜੇ ਨੂੰ ਫਾਂਸੀ ਟੰਗੋ, ਪਰ ਜਿੱਦਣ 10 ਸਾਲ ਬਾਅਦ ਇਹ ਵੀ ਬੰਦੀ ਸਿੱਖ ਹੋਊਗਾ, ਇਹਨੂੰ ਵੀ ਛਡਾਉਣ ਵਾਲੇ ਜਿਹੜੇ ਆ ਉਹ ਵੀ ਆਹ ਹੈ ਮੇਰੀ ਗੱਲ।
ਚੌੜੇ ਦੀ ਫੈਮਿਲੀ ਦਾ ਕਹਿਣਾ ਕਿ ਸਿਕਿਉਰਿਟੀ ਲੈਣ ਵਾਸਤੇ sukhbir badal ਨੇ ਹਮਲਾ ਕਰਵਾਇਆ।
ਲੈ, ਉਹਦੇ ਕੋਲ ਕਮੀ ਆ ਸਿਕਿਉਰਿਟੀ ਦੀ? 500 ਬੰਦਾ ਉਹਦੇ ਕੋਲ ਪਹਿਲਾਂ, ਉਹਨੇ ਕਿੱਥੋਂ ਹੋਰ ਕਿੱਥੋਂ ਰਸ਼ੀਆ ਤੋਂ ਲਿਆਉਣੀ ਹੈ ਫੌਜ?